ਅੱਜ ਦੀ ਇਹ ਵੀਡੀਓ ਖਾਸ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਦੇ ਸਿਰ ਕਰਜ਼ਾ ਬਹੁਤ ਜ਼ਿਆਦਾ ਹੈ ਤੇ ਉਹ ਲੋਕ ਆਪਣੇ ਕਰਜ਼ੇ ਤੋਂ ਬਹੁਤ ਹੀ ਪਰੇਸ਼ਾਨ ਨੇ। ਜਿਨ੍ਹਾਂ ਲੋਕਾਂ ਦੇ ਸਿਰ ਕਰਜ਼ਾ ਹੁੰਦਾ ਹੈ, ਪਤਾ ਸਿਰਫ ਉਹਨਾਂ ਨੂੰ ਹੁੰਦਾ ਹੈ ਕਿ ਉਹ ਕਿੱਦਾਂ ਦਿਨ ਕੱਟ ਰਹੇ ਨੇ। ਬਾਕੀ ਲੋਕ ਤਾਂ ਸਿਰਫ ਗੱਲਾਂ ਕਰਦੇ ਨੇ, ਉਹਨਾਂ ਦਾ ਮਜ਼ਾਕ ਬਣਾਉਂਦੇ ਨੇ। ਜਦੋਂ ਕੋਈ ਘਰ ਪੈਸੇ ਮੰਗਣ ਆਉਂਦਾ ਹੈ, ਉਦੋਂ ਸਿਰਫ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਤੇ ਕੀ ਬੀਤ ਰਹੀ ਹੈ। ਉਹਨਾਂ ਦੀਆਂ ਅੱਖਾਂ ਸ਼ਰਮ ਦੇ ਨਾਲ ਝੁਕੀਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਕੋਲ ਪੈਸੇ ਦੇਣ ਨੂੰ ਹੁੰਦੇ ਨਹੀਂ। ਉਸ ਇਨਸਾਨ ਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਪੀਰਾਂ ਫਕੀਰਾਂ ਦਾ ਦੱਸਿਆ ਹੋਇਆ ਅਜਿਹਾ ਖਾਸ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹਦੇ ਨਾਲ ਬੇਸ਼ੱਕ ਤੁਹਾਡੇ ਸਿਰ ਉੱਪਰ ਕਿੰਨਾ ਵੀ ਕਰਜ਼ਾ ਹੋਵੇ, ਉਹ ਸਾਰਾ ਲਹਿ ਜਾਏਗਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਇਹ ਤਰੀਕਾ ਤੁਸੀਂ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ, ਤਾਂ ਜੋ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜੋ ਕਿ ਰੱਬ ਨੂੰ ਬਿਲਕੁਲ ਨਹੀਂ ਮੰਨਦਾ ਸੀ। ਉਹਨੇ ਅੱਜ ਤੱਕ ਕੋਈ ਵੀ ਚੰਗਾ ਕਰਮ ਨਹੀਂ ਕੀਤਾ ਸੀ, ਪਰ ਫਿਰ ਵੀ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਖੁਸ਼ ਰਹਿੰਦਾ ਸੀ, ਕਿਉਂਕਿ ਉਸ ਦਾ ਕਾਰੋਬਾਰ ਬਹੁਤ ਹੀ ਵਧੀਆ ਚੱਲ ਰਿਹਾ ਸੀ। ਘਰ ਦੇ ਵਿੱਚ ਸ਼ਾਂਤੀ ਦਾ ਮਾਹੌਲ ਸੀ, ਬੱਚੇ ਬਹੁਤ ਹੀ ਵਧੀਆ ਸਕੂਲ ਦੇ ਵਿੱਚ ਪੜ੍ਹ ਰਹੇ ਸੀ, ਆਪਣੇ ਮਾਂ-ਬਾਪ ਦਾ ਧਿਆਨ ਰੱਖ ਰਿਹਾ ਸੀ। ਜਦੋਂ ਵੀ ਉਸ ਨੂੰ ਕੋਈ ਰੱਬ ਦੇ ਵਿਸ਼ੇ ਤੇ ਗੱਲ ਕਰਦਾ ਤਾਂ ਉਹ ਇੱਕੋ ਗੱਲ ਕਹਿੰਦਾ ਕਿ ਰੱਬ ਰੁੱਬ ਕੁਝ ਨਹੀਂ ਹੁੰਦਾ, ਜੋ ਕਰਨਾ ਤੁਸੀਂ ਕਰਨਾ, ਰੱਬ ਦੇ ਵਿੱਚ ਕੋਈ ਇੱਦਾਂ ਦੀ ਸ਼ਕਤੀ ਨਹੀਂ ਹੈਗੀ ਜੋ ਆਪਾਂ ਨੂੰ ਕੁਝ ਦੇ ਸਕੇ, ਆਪਾਂ ਜੋ ਕਮਾਵਾਂਗੇ ਉਹੀ ਖਾਵਾਂਗੇ। ਉਹ ਰੱਬ ਨੂੰ ਬਿਲਕੁਲ ਨਹੀਂ ਮੰਨਦਾ ਸੀ। ਪਰ ਉਹ ਕਹਿੰਦੇ ਨੇ ਨਾ, ਜਬ ਦੇਤਾ ਹੈ ਢੇਰੋਂ ਕੇ ਢੇਰ ਦੇਤਾ ਹੈ, ਜਬ ਲੇਤਾ ਹੈ ਚਮੜੀ ਉਧੇੜ ਲੇਤਾ ਹੈ। ਉਸ ਵਿਅਕਤੀ ਦੇ ਨਾਲ ਵੀ ਇੱਦਾਂ ਹੀ ਹੋਇਆ। ਇੱਕ ਦਿਨ ਉਸ ਵਿਅਕਤੀ ਦੇ ਦਿਲ ਦੇ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੋਇਆ ਤੇ ਉਹ ਅਚਾਨਕ ਧਰਤੀ ਤੇ ਡਿੱਗ ਪਿਆ। ਉਸਦੇ ਕੁਝ ਦੋਸਤਾਂ ਨੇ, ਕੁਝ ਰਿਸ਼ਤੇਦਾਰਾਂ ਨੇ ਉਹਨੂੰ ਹਸਪਤਾਲ ਪਹੁੰਚਾ ਦਿੱਤਾ ਤੇ ਹਸਪਤਾਲ ਦੇ ਵਿੱਚ ਉਸਦਾ ਇਲਾਜ ਸ਼ੁਰੂ ਹੋ ਗਿਆ। ਇਲਾਜ ਦੇ ਵਿੱਚ ਬਹੁਤ ਹੀ ਪੈਸੇ ਲੱਗੇ। ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਇਲਾਜ ਦੇ ਵਿੱਚ ਲਗਾਤੀ, ਪਰ ਫਿਰ ਵੀ ਉਸਦਾ ਇਲਾਜ ਨਹੀਂ ਹੋ ਰਿਹਾ ਸੀ। ਕਿਤੋਂ ਨਾ ਕਿਤੋਂ ਕਮੀ ਰਹਿ ਜਾਂਦੀ। ਜਦੋਂ ਵੀ ਡਾਕਟਰ ਜਿੰਨੇ ਵੀ ਪੈਸੇ ਮੰਗਦੇ, ਉਹ ਲਿਆ ਕੇ ਦੇ ਦਿੰਦੇ, ਕਿਉਂਕਿ ਉਸਦਾ ਕਾਰੋਬਾਰ ਬਹੁਤ ਹੀ ਵਧੀਆ ਚੱਲ ਰਿਹਾ ਸੀ। ਜਦੋਂ ਉਹ ਆਪਣੇ ਕਾਰੋਬਾਰ ਤੋਂ ਪਾਸੇ ਹੋ ਗਿਆ, ਹਸਪਤਾਲ ਦੇ ਵਿੱਚ ਦਾਖਲ ਹੋਇਆ, ਤਾਂ ਉਹ ਪੈਸੇ ਉਧਰ ਜਾਣ ਲੱਗੇ ਤੇ ਕਾਰੋਬਾਰ ਦੇ ਵਿੱਚ ਵੀ ਕਮੀ ਆ ਗਈ। ਜਦੋਂ ਇਹ ਗੱਲ ਉਸ ਇਨਸਾਨ ਨੂੰ ਪਤਾ ਲੱਗੀ ਤਾਂ ਉਹ ਹੋਰ ਪਰੇਸ਼ਾਨ ਹੋਇਆ ਤੇ ਬਿਮਾਰ ਹੋ ਗਿਆ। ਉਸਦੇ ਸਿਰ ਉੱਪਰ ਕਰਜ਼ਾ ਚੜ੍ਹ ਗਿਆ। ਉਸਨੇ ਆਪਣੇ ਦੋਸਤਾਂ ਮਿੱਤਰਾਂ ਤੋਂ ਉਧਾਰ ਲੈ ਲਿਆ, ਆਪਣੇ ਇਲਾਜ ਦੇ ਵਿੱਚ ਲਗਾ ਦਿੱਤਾ। ਵਿਚਾਰਾ ਬਹੁਤ ਹੀ ਪਰੇਸ਼ਾਨ ਹੋਇਆ। ਬੇਸ਼ੱਕ ਉਸਦਾ ਇਲਾਜ ਤਾਂ ਹੋ ਗਿਆ, ਪਰ ਉਸਦੇ ਸਿਰ ਹੁਣ ਬਹੁਤ ਹੀ ਕਰਜ਼ਾ ਸੀ। ਉਹ ਠੀਕ ਹੋ ਕੇ ਆਪਣੇ ਘਰ ਆ ਜਾਂਦਾ ਹੈ ਤੇ ਕਰਜ਼ੇ ਦੀ ਬਹੁਤ ਹੀ ਟੈਨਸ਼ਨ ਲੈਂਦਾ ਹੈ। ਉਸਦੇ ਘਰ ਵਾਲੇ ਉਸਨੂੰ ਕਹਿੰਦੇ ਨੇ ਕਿ ਤੁਸੀਂ ਠੀਕ ਹੋ ਜਾਓ, ਇਹ ਕਰਜ਼ਾ ਵੀ ਲਹਿ ਜਾਏਗਾ। ਪਰ ਉਸ ਇਨਸਾਨ ਨੂੰ ਓਨਾ ਦੇਰ ਤੱਕ ਨੀਂਦ ਨਹੀਂ ਆਉਂਦੀ ਜਿੰਨਾ ਦੇਰ ਤੱਕ ਉਹਨੂੰ ਇੱਦਾਂ ਲੱਗਦਾ ਰਹਿੰਦਾ ਕਿ ਮੇਰੇ ਸਿਰ ਉੱਪਰ ਪਤਾ ਨਹੀਂ ਕਿਸ ਚੀਜ਼ ਦਾ ਬੋਝ ਹੈ। ਦਰਅਸਲ ਉਹ ਬੋਝ ਕਰਜ਼ੇ ਦਾ ਸੀ। ਥੋੜ੍ਹੇ ਦਿਨਾਂ ਬਾਅਦ ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਜਿਨ੍ਹਾਂ ਨੇ ਉਸ ਨੂੰ ਪੈਸੇ ਉਧਾਰ ਦਿੱਤੇ ਸੀ, ਉਹ ਆਪਣੇ ਪੈਸੇ ਉਧਾਰ ਮੰਗਦੇ ਨੇ ਤੇ ਕਹਿੰਦੇ ਨੇ ਕਿ ਸਾਡਾ ਕਰਜ਼ ਵਾਪਸ ਕਰੋ। ਉਹ ਆਪਣੇ ਦੋਸਤਾਂ ਨੂੰ ਕਹਿੰਦਾ ਕਿ ਤੁਸੀਂ ਥੋੜ੍ਹੀ ਦੇਰ ਤੱਕ ਰੁਕੋ, ਮੈਂ ਤੁਹਾਨੂੰ ਪੈਸੇ ਦੇ ਦੂੰਗਾ। ਪਰ ਉਸਦੇ ਦੋਸਤ ਕਹਿੰਦੇ ਨੇ ਕਿ ਹੁਣ ਸਾਡੇ ਤੋਂ ਹੋਰ ਜ਼ਿਆਦਾ ਵੇਟ ਨਹੀਂ ਹੋਣੀ, ਤੂੰ ਸਾਡੇ ਪੈਸੇ ਵਾਪਸ ਕਰ। ਤਾਂ ਫਿਰ ਉਸਨੂੰ ਪਤਾ ਲੱਗਦਾ ਹੈ ਕਿ ਮੈਂ ਤਾਂ ਕਹਿੰਦਾ ਹੁੰਦਾ ਸੀ ਕਿ ਰੱਬ ਹੈ ਨਹੀਂ, ਰੱਬ ਹੈ ਨਹੀਂ, ਪਰ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ। ਕਿੱਥੇ ਮੇਰੇ ਕੋਲ ਇੰਨੇ ਪੈਸੇ ਸੀ ਤੇ ਅੱਜ ਮੇਰੇ ਕੋਲ ਕੁਝ ਨਹੀਂ, ਉਲਟਾ ਮੈਂ ਲੋਕਾਂ ਦੇ ਪੈਸੇ ਦੇਣੇ ਨੇ। ਉਸ ਵਿਚਾਰੇ ਦਾ ਕੰਮਕਾਰ ਵੀ ਬਿਲਕੁਲ ਠੱਪ ਹੋ ਗਿਆ। ਕੰਮ ਤੇ ਜਾਂਦਾ ਸੀ, ਖਾਲੀ ਹੱਥ ਵਾਪਸ ਆ ਜਾਂਦਾ ਸੀ। ਕਾਰੋਬਾਰ ਬਿਲਕੁਲ ਬੰਦ ਦੀ ਕੰਗਾਰ ਤੇ ਆ ਗਿਆ। ਮਜ਼ਦੂਰਾਂ ਨੂੰ ਤਨਖਾਹ ਦੇਣ ਨੂੰ ਵੀ ਪੈਸੇ ਹੈ ਨਹੀਂ ਸੀ। ਇੱਕ ਦਿਨ ਇੰਨਾ ਕੁ ਜ਼ਿਆਦਾ ਪਰੇਸ਼ਾਨ ਕਿ ਸੋਚਦਾ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣਾ। ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਿਹਾ ਸੀ, ਰਸਤੇ ਦੇ ਵਿੱਚ ਇੱਕ ਸਾਧੂ ਸੰਤ ਮਿਲਦੇ ਨੇ ਜੋ ਕਿ ਬਹੁਤ ਹੀ ਖੁਸ਼ ਸੀ। ਉਹ ਇਨਸਾਨ ਉਹਨਾਂ ਸਾਧੂ ਸੰਤਾਂ ਨੂੰ ਪੁੱਛਦਾ ਕਿ ਤੁਸੀਂ ਇੰਨੇ ਖੁਸ਼ ਕਿਵੇਂ ਹੋ? ਨਾ ਤਾਂ ਤੁਹਾਡੇ ਕੋਲ ਕੁਝ ਖਾਣ ਨੂੰ ਹੈ, ਨਾ ਹੀ ਤੁਹਾਡੇ ਕੋਲ ਬਹੁਤੇ ਪੈਸੇ ਨੇ, ਫਿਰ ਇੰਨਾ ਖੁਸ਼ ਕਿਵੇਂ? ਸਾਧੂ ਸੰਤ ਕਹਿੰਦੇ ਨੇ ਕਿ ਪੁੱਤ, ਤੂੰ ਬਹੁਤ ਪਰੇਸ਼ਾਨ ਹੈ। ਤਾਂ ਉਹ ਕਹਿੰਦਾ ਹਾਂਜੀ। ਤਾਂ ਸਾਧੂ ਸੰਤ ਕਹਿੰਦੇ ਨੇ ਕਿ ਦੱਸ ਤੂੰ ਕਿਉਂ ਪਰੇਸ਼ਾਨ ਹੈ? ਤਾਂ ਉਹ ਦੱਸਦਾ ਹੈ ਕਿ ਮੇਰੇ ਸਿਰ ਹੁਣ ਬਹੁਤ ਕਰਜ਼ਾ ਹੈ, ਪਹਿਲਾਂ ਮੈਂ ਬਹੁਤ ਵਧੀਆ ਹੁੰਦਾ ਸੀ। ਸਾਧੂ ਸੰਤ ਕਹਿੰਦੇ ਨੇ ਬਸ ਇੰਨੀ ਕੁ ਗੱਲ, ਤੈਨੂੰ ਇੱਕ ਤਰੀਕਾ ਦੱਸਦੇ ਹਾਂ ਜਿਹਦੇ ਨਾਲ ਇਹ ਤੇਰਾ ਕਰਜ਼ਾ ਬਿਲਕੁਲ ਖਤਮ ਹੋ ਜਾਏਗਾ। ਜਦੋਂ ਤੇਰਾ ਕਰਜ਼ਾ ਖਤਮ ਹੋ ਗਿਆ ਤੇ ਅਸੀਂ ਫੇਰ ਤੇਰੇ ਕੋਲ ਆਵਾਂਗੇ, ਫਿਰ ਦੋ ਤੈਨੂੰ ਗੱਲਾਂ ਅਜਿਹੀਆਂ ਦੱਸ ਕੇ ਜਾਵਾਂਗੇ ਜਿਹਦੇ ਨਾਲ ਤੇਰੇ ਸਿਰ ਉੱਪਰ ਕਦੀ ਕਰਜ਼ਾ ਚੜ੍ਹੇਗਾ ਹੀ ਨਹੀਂ। ਸਾਧੂ ਮਹਾਤਮਾ ਕਹਿੰਦਾ ਕਿ ਲੈ ਧਿਆਨ ਨਾਲ ਸੁਣ ਹੁਣ ਉਹ ਤਰੀਕਾ। ਤੂੰ ਜ਼ਿੰਦਗੀ ਵਿੱਚ ਅੱਜ ਤੱਕ ਚੰਗਾ ਕਰਮ ਹੀ ਨਹੀਂ ਕੀਤਾ। ਤੂੰ ਇੱਦਾਂ ਕਰੀਂ, ਇੱਕ ਨਾਰੀਅਲ ਲੈ ਲਈਂ, ਉਸ ਦੇ ਵਿੱਚ ਚੌਲ ਭਰ ਕੇ ਉਹਨੂੰ ਉੱਥੇ ਰੱਖ ਆਈਂ ਜਿੱਥੇ ਬਹੁਤ ਸਾਰੇ ਕੀੜੇ ਮਕੌੜੇ ਹੋਣ। ਨਾਰੀਅਲ ਜਿਵੇਂ ਜਿਵੇਂ ਖਾਲੀ ਹੋਏਗਾ, ਉਵੇਂ ਉਵੇਂ ਤੇਰੇ ਕਰਜ਼ਾ ਵੀ ਉਤਰ ਜਾਏਗਾ। ਇੱਥੇ ਤੂੰ ਕਿਸੇ ਟੂਣੇ ਟੱਪੇ ਦੇ ਵਿੱਚ ਨਹੀਂ ਪੈਣਾ ਕਿ ਮੈਂ ਤੈਨੂੰ ਕੋਈ ਟੂਣਾ ਟੱਪਾ ਕਹਿ ਰਿਹਾ। ਨਹੀਂ, ਮੈਂ ਤੈਨੂੰ ਸਿਰਫ ਇਹ ਕਹਿ ਰਿਹਾ ਕਿ ਤੇਰੇ ਹੱਥੋਂ ਕੋਈ ਚੰਗਾ ਕਰਮ ਹੋਏਗਾ, ਇਹਨਾਂ ਕੀੜਾ ਮਕੌੜਿਆਂ ਦੇ ਢਿੱਡ ਦੇ ਵਿੱਚ ਕੋਈ ਦਾਣਾ ਪਏਗਾ, ਜੋ ਤੇਰੀ ਜੇਬ ਦੇ ਵਿੱਚ ਪੈਸੇ ਨੇ ਉਹਨਾਂ ਦੇ ਨਾਲ ਇਹ ਕੰਮ ਕਰੀਂ। ਤੇ ਉਹ ਵਿਚਾਰਾ ਇਨਸਾਨ ਉੱਦਾਂ ਹੀ ਕਰਦਾ। ਉਹ ਇਨਸਾਨ ਇੱਕ ਦੋ ਦਿਨਾਂ ਬਾਅਦ ਉੱਦਾਂ ਹੀ ਕਰਦਾ ਤੇ ਹੌਲੀ ਹੌਲੀ ਉਸਨੂੰ ਥੋੜ੍ਹਾ ਬਹੁਤਾ ਫਰਕ ਦਿਸਦਾ। ਇੱਕ ਦਿਨ ਉਸ ਇਨਸਾਨ ਨੂੰ ਬਹੁਤ ਹੀ ਵੱਡਾ ਆਰਡਰ ਮਿਲਦਾ ਹੈ। ਉਸ ਇਨਸਾਨ ਦਾ ਕਰਜ਼ਾ ਵੀ ਲਹਿ ਜਾਂਦਾ। ਹੁਣ ਉਸ ਕੋਲ ਥੋੜ੍ਹੇ ਬਹੁਤੇ ਪੈਸੇ ਵੀ ਆ ਗਏ ਸੀ। ਹੁਣ ਉਹ ਇਨਸਾਨ ਰੱਬ ਨੂੰ ਵੀ ਮੰਨਦਾ ਤੇ ਕਹਿੰਦਾ ਚੰਗੇ ਕਰਮ ਕਰਨੇ ਬਹੁਤ ਜ਼ਰੂਰੀ ਨੇ। ਹੁਣ ਉਹ ਹਰ ਵਾਰ ਉੱਦਾਂ ਹੀ ਕਰਦਾ ਸੀ, ਕੀੜੇ ਮਕੌੜਿਆਂ ਨੂੰ ਥੋੜ੍ਹੇ ਬਹੁਤੇ ਚੋਲ ਪਾਉਂਦਾ, ਪੰਛੀਆਂ ਨੂੰ ਚੋਲ ਪਾਉਂਦਾ। ਹੌਲੀ ਹੌਲੀ ਬਿਲਕੁਲ ਸਭ ਕੁਝ ਠੀਕ ਹੋ ਗਿਆ ਸੀ। ਸਾਧੂ ਸੰਤ ਫੇਰ ਉਸ ਕੋਲ ਆਉਂਦੇ ਨੇ ਤੇ ਕਹਿੰਦੇ ਨੇ ਸਭ ਕੁਝ ਠੀਕ ਹੋ ਗਿਆ? ਤਾਂ ਉਹ ਕਹਿੰਦਾ ਹਾਂਜੀ, ਸਭ ਕੁਝ ਠੀਕ ਹੋ ਗਿਆ, ਪਰ ਤੁਸੀਂ ਦੋ ਤਰੀਕੇ ਦੱਸੇ ਸੀ, ਪਰ ਉਹਨਾਂ ਦੇ ਵਿੱਚੋਂ ਤੁਸੀਂ ਕਿਹਾ ਸੀ ਕਿ ਹੁਣ ਮੈਂ ਤੁਹਾਨੂੰ ਦੋ ਗੱਲਾਂ ਦੱਸੂੰਗਾ ਜਿਹਦੇ ਨਾਲ ਕਰਜ਼ਾ ਚੜ੍ਹੇਗਾ ਹੀ ਨਹੀਂ। ਤਾਂ ਸਾਧੂ ਸੰਤ ਮਹਾਤਮਾ ਕਹਿੰਦੇ ਨੇ ਹਾਂ, ਪਹਿਲਾ ਗੱਲ ਸੁਣ। ਪਹਿਲੀ ਗੱਲ ਇਹ ਹੈ ਜੋ ਵੀ ਤੂੰ ਕਮਾਈ ਕਰੇ, ਉਹਦੇ ਵਿੱਚੋਂ ਦਾਨ ਕਰਨਾ ਹੈ। ਇਸ ਦੇ ਨਾਲ ਕੀ ਹੋਏਗਾ? ਤੇਰੀ ਕਮਾਈ ਦੇ ਵਿੱਚ ਵਾਧਾ ਹੋਏਗਾ। ਜਿੰਨਾ ਦਾਨ ਕਰੇਗਾ, ਉਹੀ ਚੀਜ਼ ਤੇਰੇ ਕੋਲੇ 10 ਗੁਣਾ ਹੋ ਕੇ ਵਾਪਸ ਜ਼ਰੂਰ ਆਏਗੀ। ਇਸੇ ਕਰਕੇ ਦਾਨ ਪੁੰਨ ਕਰੀ। ਦੂਸਰੀ ਗੱਲ, ਆਪਾਂ ਹਮੇਸ਼ਾ ਇਹ ਕਹਿੰਦੇ ਆ ਕਿ ਮੈਂ ਕੀਤਾ, ਆਪਣੇ ਵਿੱਚੋਂ ਇਹ ਮੈਂ ਕੱਢ ਦੇਈਂ ਤੇ ਆਪਣੇ ਵਿੱਚ ਹਮੇਸ਼ਾ ਤੂੰ ਤੂੰ ਰੱਖੀ ਕਿ ਜੋ ਤੂੰ ਕਰ ਰਿਹਾ ਉਹ ਹੋ ਰਿਹਾ, ਮੈਂ ਤਾਂ ਸਿਰਫ ਇੱਕ ਜਰੀਆ। ਇਹ ਦੋ ਗੱਲਾਂ ਹਮੇਸ਼ਾ ਧਿਆਨ ਵਿੱਚ ਰੱਖੀ, ਹਮੇਸ਼ਾ ਖੁਸ਼ ਰਹੇਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।